ਹੁਸ਼ਿਆਰਪੁਰ ਸ਼ਹਿਰ 'ਚ ਇੱਕੀ ਦਸੰਬਰ ਨੂੰ ਹੋਣ ਜਾ ਰਹੀ ਤਿੰਨ ਵਾਰਡਾਂ ਦੀ ਜ਼ਿਮਨੀ ਚੋਣ ਨੂੰ ਲੈ ਕੇ ਕਾਂਗਰਸ ਦੇ ਉਮੀਦਵਾਰਾਂ ਵੱਲੋਂ ਅੱਜ ਨਾਮਜ਼ਦਗੀ ਪੱਤਰ ਦਾਖਲ ਕੀਤੇ ਗਏ। ਇਸ ਮੌਕੇ ਵਾਰਡ ਨੰਬਰ ਛੇ ਤੋਂ ਕਾਂਗਰਸ ਉਮੀਦਵਾਰ ਸੁਨੀਲ ਦੱਤ ਪਰਾਸ਼ਰ, ਵਾਰਡ ਨੰਬਰ ਸੱਤ ਤੋਂ ਪਰਮਜੀਤ ਕੌਰ ਅਤੇ ਵਾਰਡ ਨੰਬਰ ਸਤਾਈ ਤੋਂ ਦਵਿੰਦਰ ਕੌਰ ਮਾਨ ਵੱਲੋਂ ਨਾਮਜ਼ਦਗੀ ਪੱਤਰ ਭਰੇ ਗਏ। ਇਸ ਮੌਕੇ ਕਾਂਗਰਸੀ ਉਮੀਦਵਾਰਾਂ ਨਾਲ ਹੁਸ਼ਿਆਰਪੁਰ ਤੋਂ ਸਾਬਕਾ ਕੈਬਨਿਟ ਮੰਤਰੀ sundar sham arora ਵੀ ਮੌਜੂਦ ਸਨ। ਮੀਡੀਆ ਨਾਲ ਗੱਲਬਾਤ ਕਰਦਿਆਂ sundar sham arora ਨੇ ਕਿਹਾ ਕਿ ਜ਼ਿਮਨੀ ਚੋਣਾਂ 'ਚ ਕਾਂਗਰਸ ਪਾਰਟੀ ਦੇ ਸਾਰੇ ਉਮੀਦਵਾਰ ਸ਼ਾਨਦਾਰ ਜਿੱਤ ਹਾਸਲ ਕਰਨਗੇ ਤੇ ਆਮ ਆਦਮੀ ਪਾਰਟੀ ਨੂੰ ਮੂੰਹ ਤੋੜ ਜਵਾਬ ਦੇਣਗੇ। ਉਹਨਾਂ ਕਿਹਾ ਕਿ ਉਹ ਖੁਦ ਵਾਰਡਾਂ 'ਚ ਜਾ ਕੇ ਉਮੀਦਵਾਰਾਂ ਨਾਲ ਚੋਣ ਪ੍ਰਚਾਰ ਕਰਨਗੇ ਤੇ ਲੋਕਾਂ ਨੂੰ ਕਾਂਗਰਸ ਦੀਆਂ ਨੀਤੀਆਂ ਪ੍ਰਤੀ ਜਾਗਰੂਕ ਕਰਨਗੇ। ਉਹਨਾਂ ਕਿਹਾ ਕਿ ਕਾਂਗਰਸ ਪਾਰਟੀ ਨੇ ਹਮੇਸ਼ਾ ਹੁਸ਼ਿਆਰਪੁਰ ਦਾ ਵਿਕਾਸ ਕਰਵਾਇਆ। ਇਸ ਮੌਕੇ ਅਰੋੜਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਲੋਕਾਂ ਦੇ ਨਾਲ ਜੋ ਵਾਅਦੇ ਕੀਤੇ ਸਨ, ਉਹ ਪੂਰੇ ਨਹੀਂ ਕੀਤੇ ਨੇ ਤੇ ਜ਼ਿਮਨੀ ਚੋਣਾਂ ਦੇ ਨਤੀਜਿਆਂ ਨਾਲ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦਾ ਨਤੀਜਾ ਵੀ ਸਪਸ਼ਟ ਹੋ ਜਾਵੇਗਾ। ਹੁਸ਼ਿਆਰਪੁਰ ਨਿਊਜ਼ ਦੇ ਨਾਲ chetan kashyap ਦੀ ਰਿਪੋਰਟ।
ਅਰੋੜਾ ਸਾਹਿਬ, ਅੱਜ nomination ਫਿਲ ਕਰਨ ਆਏ ਹੋ ਆਪਣੇ ਤਿੰਨ ਕੈਂਡੀਡੇਟਾਂ ਦੇ ਨਾਲ ਲੈ ਕੇ, ਸੋ ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਬਹੁਤ ਉਤਸ਼ਾਹ ਸੀ ਸ- ਲੋਕਾਂ 'ਚ। ਸਾਨੂੰ ਇੱਕ ਦੋ ਦਿਨ ਲੱਗੇ, candidate ਜ਼ਿਆਦਾ ਸੀ, ਸਮਝਾ ਕੇ ਆਹ ਫੈਸਲਾ ਕੀਤਾ। ਜਿਹੜੇ ਨਾਲ ਦੇ ਵੀ candidate ਟਿਕਟਾਂ ਚਾਹੁੰਦੇ ਸੀ, ਉਹਨਾਂ ਦੀ ਸਹਿਮਤੀ ਚ ਕਰਕੇ ਫਿਰ ਉਹ ਤਕਰੀਬਨ ਸਾਰੇ ਕੈਂਡੀਡੇਟਾਂ ਦੀ ਸਹਿਮਤੀ ਦੇ ਨਾਲ ਤਿੰਨੇ ਵਾਰਡਾਂ ਦੇ ਵਿੱਚੋਂ ਅਸੀਂ ਬਹੁਤ ਮਜ਼ਬੂਤ candidate ਦਿੱਤੇ ਆ ਔਰ ਲੋਕਾਂ ਦੀ ਪਸੰਦ ਦੇ candidate ਦਿੱਤੇ ਆ। ਮੈਨੂੰ ਉਮੀਦ ਹੈ ਕਿ ਅਸੀਂ ਤਿੰਨੇ ਵਾਰਡ ਇੱਕੀ ਤਰੀਕ ਨੂੰ ਜਿੱਤਾਂਗੇ ਲੋਕਾਂ ਦੇ ਸ- ਸਹਿਯੋਗ ਦੇ ਨਾਲ, ਔਰ ਸਾਡੀ ਸਾਰੀ ਕਾਂਗਰਸ ਇਕਜੁੱਟ ਹੋ ਕੇ ਕੰਮ ਕਰੇਗੀ ਇਹਨਾਂ ਤਿੰਨਾਂ ਵਾਰਡਾਂ ਦੇ ਅੰਦਰ।
ਟਫ ਮੁਕਾਬਲਾ ਕਿੱਥੇ ਲੱਗਦਾ ਤੁਹਾਨੂੰ, ਕਿਉਂਕਿ ਇੱਕ ਐਮਐਲਏ ਦੇ ਵਾਰਡ ਦੇ ਵਿੱਚ ਵੀ ਇਹ ਜਿਹੜਾ ਚੋਣ ਮੁਕਾਬਲਾ ਹੋਣ ਜਾ ਰਿਹਾ ਜੀ, ਟਫ ਮੁਕਾਬਲਾ ਕਿੱਥੇ ਤੁਹਾਨੂੰ ਲੱਗਦਾ ਜੀ?
ਛੇ ਨੰਬਰ ਵਾਰਡ ਦੀ ਗੱਲ ਕਰੀਏ ਤਾਂ।
ਮੇਰਾ ਖਿਆਲ ਸੀ ਸਭ ਤੋਂ ਵੱਧ ਵੋਟਾਂ ਤੇ ਉੱਥੋਂ ਜਿੱਤਾਂਗੇ।
ਏਜੰਡਾ ਕੀ ਰਹੇਗਾ ਜੀ ਫਿਰ, ਕਿਉਂਕਿ ਦੋ ਹਜ਼ਾਰ ਇੱਕੀ ਦੇ ਵਿੱਚ ਇਕਤਾਲੀ ਸੀਟਾਂ ਜਿਹੜੀਆਂ ਉਹ sundar sham arora ਦੀ ਅਗਵਾਈ ਦੇ ਵਿੱਚ ਜਿੱਤੀਆਂ ਗਈਆਂ ਸੀਗੀਆਂ ਜੀ, ਇਸ ਵਾਰ ਕੀ ਲੱਗਦਾ ਕੀ ਹਾਲਾਤ ਹੋਣਗੇ ਜੀ ਫਿਰ?
ਹੂੰ ਹੂੰ ਹੂੰ। ਦੇਖੋ, ਏਜੰਡਾ ਤਾਂ ਸਭ ਤੋਂ ਵੱਡੀ ਗੱਲ ਇਹ ਹੈ ਕਿ ਜਿਹੜੇ ਏਜੰਡੇ ਦੀ ਗੱਲ ਹੈ, ਏਜੰਡਾ ਤਾਂ ਲੋਕਾਂ ਨੇ ਜਿਹੜਾ ਇਹਨਾਂ ਨੂੰ ਬਾਨਵੇਂ ਸੀਟਾਂ ਦਾ ਇੱਕ ਦਿੱਤਾ ਸੀ, ਜੋ ਇਹਨਾਂ ਨੇ ਲੋਕਾਂ ਨੂੰ ਪ੍ਰੋਮਿਸ ਕੀਤੇ ਸੀ, ਉਹ ਸਾਰੇ ਜਿਹੜੇ ਪ੍ਰੋਮਿਸ ਹੈਗੇ ਆ, ਉਹ ਲੋਕ ਤੁਹਾਨੂੰ ਪਤਾ ਲੋਕ ਕੀ ਕਰ ਰਹੇ ਨੇ। ਮ- ਪਾਰਲੀਮੈਂਟ ਦੇ ਇਲੈਕਸ਼ਨ 'ਚ ਸੀ, ਉਹ 'ਚ ਵੀ ਸੱਤ ਸੀਟਾਂ ਕਾਂਗਰਸ ਨੂੰ ਆਈਆਂ। ਤੇ ਇਹ ਤਾਂ ਸਾਡੇ ਤਾਂ ਤਿੰਨ by election ਹੈ, ਇਹਦੇ ਤੁਹਾਨੂੰ ਰਿਜ਼ਲਟ ਨਜ਼ਰ ਆ ਜਾਣਗੇ ਔਰ ਅ- ਤੁਹਾਨੂੰ ਦੋ ਹਜ਼ਾਰ ਸਤਾਈ ਦਾ ਫੈਸਲਾ ਵੀ ਇਹਨਾਂ ਵਾਰਡਾਂ ਦੇ ਇਲੈਕਸ਼ਨਾਂ 'ਚ ਨਜ਼ਰ ਆ ਜਾਏਗਾ।
ਤੇ ਖੁਦ ਵੀ ਡੋਰ ਟੂ ਡੋਰ ਕਰੋਗੇ ਵਾਰਡਾਂ ਦੇ ਵਿੱਚ ਆ ਕੇ, ਜਾਓਗੇ ਤੁਸੀਂ ਖੁਦ?
ਸਰ, ਮੈਂ ਤਾਂ ਸਾਰੇ ਸ਼ਹਿਰ ਲਈ ਸਮਰਪਿਤ ਹਾਂ, ਪੂਰੇ ਹੁਸ਼ਿਆਰਪੁਰ ਲਈ ਸਮਰਪਿਤ ਹਾਂ। ਡੋਰ ਟੂ ਡੋਰ ਕੇ ਜਿੱਥੇ ਮੈਨੂੰ ਬੁਲਾਉਣਗੇ, ਜਿੱਥੇ ਮੇਰੀ, ਮੈਂ ਤਾਂ ਇਹਨਾਂ ਦਾ ਵਰਕਰ ਹਾਂ, ਜਿੱਥੇ ਮੇਰੀ ਡਿਊਟੀ ਲਾਉਣਗੇ ਮੈਂ ਉੱਥੇ ਜਾਊਂਗਾ।
ਠੀਕ।